Punjab ਦੇ ਮੁੱਖ ਮੰਤਰੀ ਨੇ ਕਿਸਾਨਾਂ ਵੱਲੋਂ ਧਰਨਿਆਂ ਨੂੰ ਲੈ ਕੇ ਅੱਜ ਇੱਕ ਤੰਜ ਕੱਸਿਆ ਗਾ। ਕਿਸਾਨਾਂ ਨੂੰ ਸੰਬੋਧਨ ਕਰਦੇ ਇੱਕ ਟਵੀਟ 'ਚ ਲਿਖਦੇ ਨੇ Punjab ਦੇ ਮੁੱਖ ਮੰਤਰੀ Bhagwant Mann ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੋ, ਤੇ ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਾ ਰਹੇ ਨੇ ਕਿ ਧਰਨੇ ਮੁਜ਼ਾਹਰੇ ਕਰਨੇ ਜਿਹੜੇ ਨੇ ਉਹ ਤੁਸੀਂ ਕਰੋ, ਮੇਰੇ ਦਫ਼ਤਰ ਆ ਕੇ ਕਰੋ, Chandigarh ਕਰੋ, ਸੈਕਟਰੀਏਟ ਕਰੋ, Punjab ਭਵਨ ਕਰੋ, ਪੰਚਾਇਤ ਜਿਹੜਾ ਕਿਸਾਨ ਭਵਨ ਆ ਉੱਥੇ ਆ ਕੇ ਕਰੋ, ਪਰ ਸੜਕਾਂ ਤੇ ਲੋਕਾਂ ਨੂੰ ਤੰਗ ਨਾ ਕਰੋ। ਤੇ ਉਹਦੇ ਜਵਾਬ ਵਿੱਚ ਅੱਜ Kisan Union ਨੇ ਸਿੱਧਾ ਸਿੱਧੀ ਗੱਲ ਕਰੀ ਆ, ਸੀਐਮ ਨੂੰ ਸਿੱਧੀ ਗੱਲ ਕਹੀ ਆ ਕਿ ਸਾਨੂੰ ਜਿਹੜਾ ਤੁਸੀਂ ਉਹ ਨਾ ਸਮਝੋ, ਸਾਰੇ ਭੁਲੇਖੇ ਜਿਹੜੇ ਨੇ ਉਹ ਤੁਹਾਡੇ ਕੱਢ ਦਿਆਂਗੇ। ਤੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਛੱਬੀ ਨਵੰਬਰ ਤੋਂ ਅਠਾਈ ਨਵੰਬਰ ਤੱਕ ਸਾਰੇ ਦੇਸ਼ ਦੀਆਂ ਰਾਜਧਾਨੀਆਂ ਦੇ ਆਲੇ ਦੁਆਲੇ ਜਿਹੜਾ ਹੈਗਾ Kisan Union ਵੱਲੋਂ ਧਰਨੇ ਲਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ ਤੇ ਉਹਦੇ ਸੰਬੰਧ 'ਚ ਅੱਜ ਇਹਨਾਂ ਨੇ ਬੈਠਕ ਵੀ ਕਰੀ। ਤੇ Punjab ਦੇ ਕਿਸਾਨ ਨੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਦੀ ਅਗਵਾਈ ਵਿੱਚ ਆਪਣੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਪਿੱਛੇ ਕਿਸਾਨ ਮੋਰਚਾ ਜਦੋਂ ਦਿੱਲੀ 'ਚ ਲੱਗਿਆ ਸੀਗਾ ਉਹਦੇ 'ਚ ਜਿਹੜੀਆਂ ਪੈਂਡਿੰਗ ਸੀਗੀਆਂ ਉਹਨਾਂ ਨੂੰ ਲੈ ਕੇ, ਤੇ ਕੁਝ ਮੰਗਾਂ ਕਿਸਾਨਾਂ ਦੀਆਂ ਨੇ Punjab ਸਰਕਾਰ ਨੂੰ ਲੈ ਕੇ, ਉਹਨਾਂ ਨੂੰ ਲੈ ਕੇ ਅੱਜ ਇਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਕਰੀ ਤੇ ਆਪਣੀਆਂ ਮੰਗਾਂ ਵੀ ਰੱਖੀਆਂ। ਤੇ Bhagwant Mann ਦੀ ਇਸ ਤਰ੍ਹਾਂ ਦੀ ਜਿਹੜੀ ਤੰਜ ਕੱਸਣਾ ਗਾ Dharna ਨੂੰ ਲੈ ਕੇ, ਉਹਦੇ ਤੇ ਅੱਜ ਗੱਲ ਕਰਾਂਗੇ। ਤੇ ਨਾਲ ਦੀ ਨਾਲ ਅੱਜ ਗੱਲ ਕਰਾਂਗੇ Sikh ਵਕੀਲਾਂ ਦੀ ਜਿਹੜੀ ਰਿਕਮੈਂਡੇਸ਼ਨ ਹੋਈ ਸੀ ਹਾਈ ਕੋਰਟ ਵਾਸਤੇ ਤੇ ਕੇਂਦਰ ਸਰਕਾਰ ਨੇ ਉਹਨੂੰ ਜਵਾਬ ਦਿੱਤਾ, ਉਹਦੇ ਤੇ ਵੀ ਅੱਜ ਗੱਲ ਕਰਾਂਗੇ। ਤੇ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਗੁਰਵਿੰਦਰ ਸਿੰਘ ਸੰਮਤ ਜੀ। ਸੰਮਤ ਜੀ, ਪ੍ਰੋਗਰਾਮ 'ਚ ਤੁਹਾਡਾ ਸਵਾਗਤ ਆ।
ਬਹੁਤ ਸ਼ੁਕਰੀਆ ਬਾਬਾ ਜੀ, ਬਹੁਤ ਸ਼ੁਕਰੀਆ।
ਤੁਸੀਂ ਦੇਖ ਰਹੇ ਹੋ Punjab Nama ਨੈਟਵਰਕ ਤੇ Punjab Nama ਨੈਟਵਰਕ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਣੇ ਕਮੈਂਟਸ ਜ਼ਰੂਰ ਦਿਓ, ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ। ਅੱਜ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਧਰਨੇ ਦਾ ਕਿਸਾਨ ਪਹਿਲਾਂ ਵੀ ਲਾਉਂਦੇ ਸੀ, ਅੱਜ ਕੀ ਜ਼ਰੂਰਤ ਪੈ ਗਈ ਕੇਜਰੀਵਾਲ ਸਾਹਿਬ ਨੂੰ ਕਿ ਉਹਨਾਂ ਨੇ, ਸੌਰੀ Bhagwant Mann ਨੂੰ, ਕਿ ਉਹਨਾਂ ਨੇ ਟਵੀਟ ਕੀਤਾ ਕਿਸਾਨਾਂ ਦੇ ਧਰਨਿਆਂ ਨੂੰ ਲੈ ਕੇ, ਤੇ ਜਿਹਦੇ ਨਾਲ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਇਹ ਆਪਸ ਵਿੱਚ ਜਿਹੜੀ ਕਸਮ ਕਸਾ ਉਹ ਵਧੇਗੀ ਤੇ Punjab ਵਿੱਚ ਨਵੀਂ ਭਸੂੜੀ ਪੈਣ ਦੀ ਸੰਭਾਵਨਾ ਵੱਧਦੀ ਜਾ ਰਹੀ ਹੈ। ਕੀ ਕਹੋਗੇ ਸਮਝ ਜੀ?
ਬਾਬਾ ਜੀ ਬਹੁਤ ਸ਼ੁਕਰੀਆ, ਤੁਸੀਂ ਇਸ ਵੇਲੇ ਬਹੁਤ ਹੀ ਵੱਡਾ ਤੇ ਜ਼ਿੰਮੇਵਾਰੀ ਵਾਲਾ ਵਿਸ਼ਾ ਚੁਣਿਆ ਅੱਜ ਦੀ ਗੱਲਬਾਤ ਲਈ। Bhagwant Mann ਸਾਹਿਬ ਦੇ ਉੱਤੇ Punjab ਨੂੰ ਬੜੀਆਂ ਆਸਾਂ ਸੀ। ਹੁਣ ਚੱਕਰ ਇਹ ਆ ਵੀ Bhagwant Mann ਸਾਹਿਬ ਨੂੰ ਇੱਕ ਬੜਾ ਵੱਡਾ ਭੁਲੇਖਾ ਕਿ ਉਹ ਚੋਣ ਆਪ ਜਿੱਤੇ ਨੇ, ਕਿ ਛਿਆਨਵੇਂ ਸੀਟਾਂ ਆਮ ਆਦਮੀ ਪਾਰਟੀ ਦੇ ਪੱਲੇ ਪਈਆਂ ਨੇ ਤੇ Bhagwant Mann ਦੀ ਲੋਕ ਦਿਲੋਂ ਚਾਹੁੰਦੇ ਸੀ ਇਸ ਕਰਕੇ ਪਈਆਂ ਨੇ।
ਬੰਨ
ਮੈਂ ਕਹਿੰਦਾ ਇੱਕ ਸੌ ਸਤਾਰਾਂ ਹੀ ਦੇ ਦਿਓ ਜੀ ਇਹਨਾਂ ਨੂੰ ਤੁਸੀਂ।
ਭੁਲੇਖਾ ਇਹਨਾਂ ਨੂੰ ਇਹੀ ਆ, ਤੇ ਭੁਲੇਖੇ ਵਿੱਚ ਤਾਂ ਕਹਿੰਦੇ ਨਾ ਵੀ ਟਟੀਰੀ ਵੀ ਬੜਾ ਟੈ ਟੈ ਕਰਦੀ ਆ ਕਿ ਅਸਮਾਨ ਜਿਹੜਾ ਟਿਕਿਆ ਹੋਇਆ ਉਹ ਮੇਰੀਆਂ ਲੱਤਾਂ ਦੇ ਉੱਤੇ ਟਿਕਿਆ ਵਾ, ਜੇ ਮੈਂ ਲੱਤਾਂ ਚੱਕ ਲਈਆਂ ਤਾਂ ਅਸਮਾਨ ਡਿੱਗ ਪਊ ਤੇ ਧਰਤੀ ਬਰਬਾਦ ਹੋ ਜੂ। ਇਹ ਬੜਾ ਵੱਡਾ ਭੁਲੇਖਾ ਟਟੀਰੀ ਦਾ। ਗੱਲ ਅਸਲ ਵਿੱਚ ਐ ਸੀ, ਕੇਂਦਰ ਸਰਕਾਰ ਤਿੰਨ ਬਿੱਲ ਲੈ ਕੇ ਆਉਂਦੀ ਆ ਕਿਸਾਨੀ ਨੂੰ ਖਤਮ ਕਰਨ ਲਈ, ਮੰਡੀਆਂ ਨੂੰ ਮੁਕਾਉਣ ਲਈ, ਤੇ ਉਹਦੇ ਖਿਲਾਫ ਵੀਹ ਸੌ ਵੀਹ ਦੇ ਵਿੱਚ ਜੋ ਇਤਿਹਾਸਕ ਕਿਲਾਬੰਦੀ ਹੁੰਦੀ ਆ, ਮਾਨਵੀ ਕਿਲਾਬੰਦੀ ਐਡੀ ਤਕੜੀ ਦਿੱਲੀ ਨੂੰ ਅੱਜ ਤੱਕ ਨਾ ਤਾਂ ਅੰਗਰੇਜ਼ ਕਰ ਸਕੇ ਨੇ ਨਾ ਮੁਗਲ ਕਰ ਸਕੇ ਨੇ, ਜੋ ਕਿਸਾਨ ਨੇ ਕਰ ਦਿੱਤੀ। ਸੋ ਉਹ ਉਸ ਧਰਨੇ ਦੇ ਵਿੱਚੋਂ ਜਿਹੜੀ ਆਵਾਜ਼ ਬੁਲੰਦ ਹੋਈ, ਉਹ ਆਵਾਜ਼ ਇਹ ਬੁਲੰਦ ਹੋਈ ਕਿ ਨਾ ਤਾਂ ਵੋਟਾਂ ਪਾਉਣੀਆਂ ਨੇ ਨੀਲੀਆਂ ਪੱਗਾਂ ਦੇ ਸੌਦਾਗਰਾਂ ਨੂੰ, ਅਕਾਲੀ ਦਲ ਵਾਲਿਆਂ ਨੂੰ, ਚਾਹੇ ਇਹ ਕਹਿ ਲਓ ਵੀ ਅਕਾਲੀ ਦਲ ਬਾਦਲ ਹੋਵੇ ਜਾਂ ਜਿਹੜਾ ਮਰਜ਼ੀ ਅਕਾਲੀ ਦਲ ਹੋਵੇ, ਖੁੱਭਾਂ ਵਾਂਗੂ ਉੱਡੇ ਹੋਏ ਨੇ, ਉੱਗੇ ਹੋਏ ਨੇ ਅਕਾਲੀ ਦਲ, ਕਿਸੇ ਨੂੰ ਨਹੀਂ ਪਾਉਣੀ। ਤੇ ਨਾ ਪਾਉਣੀ ਆ Punjab ਦੇ ਉੱਤੇ ਫੌਜ ਚੜਾਉਣ ਵਾਲੀ ਪਾਰਟੀ ਕਾਂਗਰਸ ਨੂੰ, ਚਾਹੇ ਉਹਨਾਂ ਦਾ ਮੁੱਖ ਮੰਤਰੀ ਉਦੋਂ ਦਾ ਜਿਹੜਾ ਐਮਪੀ ਅਮਰਿੰਦਰ ਸਿੰਘ ਬੜੇ ਡਰਾਮੇ ਕਰ ਗਿਆ, ਪਰ ਉਹਨਾਂ ਨੇ ਦੋ ਪਾਰਟੀਆਂ ਦਾ ਬਾਈਕਾਟ ਕਰਤਾ। ਚੜੂਨੀ ਸਾਹਿਬ ਤੇ ਰਾਜੇਵਾਲ ਸਾਹਿਬ ਨੇ ਜ਼ੋਰ ਲਾਇਆ ਕਿ ਅਸੀਂ ਵੀ ਚੋਣਾਂ 'ਚ ਖੜੀਏ, ਪਰ ਉਹਨਾਂ ਦੀ ਜਿਹੜੀ ਤਰਜਮਾਨੀ ਸੀ ਉਹ ਸਹੀ ਨਹੀਂ ਹੋਈ ਕਿ ਉਹ ਕਿਸਾਨ ਮੋਰਚੇ ਦੀ ਮੰਚ ਤੋਂ ਇਹ ਆਵਾਜ਼ ਹੀ ਨਹੀਂ ਆਈ ਕਿ ਸਾਨੂੰ ਵੋਟਾਂ ਪਾਓ, ਜਿਹਦੇ ਕਰਕੇ ਲੋਕਾਂ ਨੇ ਕਿਸਾਨ ਮੋਰਚੇ ਦੇ ਨਾਂ ਤੇ ਬਣੀ ਹੋਈ ਪਾਰਟੀ ਨੂੰ ਵੋਟ ਨਾ ਪਾ ਕੇ ਅਕਾਲੀ ਦਲ ਅਤੇ ਕਾਂਗਰਸ ਦਾ ਬਾਈਕਾਟ ਕਰਦੇ ਹੋਏ ਜਿਹੜੀ ਤੀਜੀ ਆਪਸ਼ਨ ਰਹਿ ਗਈ Punjab ਪੱਧਰ ਦੇ ਉੱਪਰ, ਉਹ ਸੀ ਝਾੜੂ ਦਾ ਨਿਸ਼ਾਨ। ਜੇ ਕਿਤੇ ਉਹ ਦਾਤੀ ਤਾਰੇ ਵਾਲੇ ਤਕੜੇ ਹੋ ਜਾਂਦੇ ਜਾਂ ਦਾਤੀ ਥੌੜੇ ਵਾਲੇ ਤਕੜੇ ਹੋ ਜਾਂਦੇ, ਵੋਟਾਂ ਉਹਨਾਂ ਨੂੰ ਵੀ ਪੈ ਜਾਣੀਆਂ ਸੀ, ਪਰ ਉਹ ਤਕੜੇ ਹੋ ਨਹੀਂ ਸਕੇ ਕਿਉਂਕਿ ਉਹ ਖੁਦ ਕਿਸਾਨ ਮੋਰਚੇ ਵਿੱਚ ਲੱਗੇ ਹੋਏ ਸੀ ਔਰ ਉਹ ਵੀ ਉਸੇ ਗੱਲ ਸੀਗੇ ਕਿ ਆਪਾਂ ਨਹੀਂ ਖੜੇ ਹੋਣਾ। ਸੋ ਕਿਸਾਨਾਂ ਨੇ ਕਿਸਾਨਾਂ ਦੀ ਆਵਾਜ਼ ਦੇ ਉੱਪਰ ਪੂਰੇ Punjab ਨੇ ਆਮ ਆਦਮੀ ਪਾਰਟੀ ਦੀ ਨਾਮ ਦੀ ਸ਼ਹਿ ਨੂੰ ਵੋਟਾਂ ਪਾ ਦਿੱਤੀਆਂ। ਉਦੋਂ ਬਾਅਦ ਸਾਨੂੰ ਪਤਾ ਕਿ ਮੁੱਖ ਮੰਤਰੀ ਦਾ ਜਦੋਂ ਐਲਾਨ ਹੋਣਾ ਸੀ, ਮੁੱਖ ਮੰਤਰੀ ਦੇ ਐਲਾਨ ਕਰਨ ਤੋਂ ਪਹਿਲਾਂ ਕੇਜਰੀਵਾਲ ਨੇ ਜਿਹੜਾ ਡਰਾਮਾ ਕੀਤਾ ਸੀ ਕਿ ਅਸੀਂ ਲੋਕਾਂ ਤੋਂ ਰਾਏ ਕਰਾਂਗੇ ਕਿ ਸਾਨੂੰ ਤਾਂ ਇੱਕ ਘੰਟੇ ਵਿੱਚ ਛੱਬੀ ਲੱਖ ਪਤਾ ਨਹੀਂ ਕਿੰਨੇ ਕਰੋੜ ਐਸ ਐਮ ਐਸ ਆ ਗਏ, ਫੋਨ ਆ ਗਏ ਕਿ ਅਸੀਂ Bhagwant Mann ਨੂੰ Punjab ਦਾ ਮੁੱਖ ਮੰਤਰੀ ਦਾ ਫੇਸ ਬਣਾਇਆ। ਉਹ ਵੀ ਪਤਾ ਕਿ ਉਦੋਂ ਬਾਅਦ Bhagwant Mann ਸਣੇ ਪੱਗ ਕੇਜਰੀਵਾਲ ਦੇ ਪੈਰਾਂ ਨੂੰ ਮੱਥਾ ਟੇਕ ਰਿਹਾ ਕਿ ਕਿਵੇਂ ਉਹ ਮੁੱਖ ਮੰਤਰੀ ਬਣਿਆ। ਉਹ ਰਬੜ ਦੀ ਸਟੈਂਪ ਬਣ ਕੇ ਕੇਜਰੀਵਾਲ ਦੇ ਹੱਥਾਂ ਵਿੱਚ ਬੈਠ ਗਿਆ ਔਰ ਕੋਰੇ ਕਾਗਜ਼ ਤੇ ਸਾਈਨ ਕਰਕੇ ਫੜਾਤੇ ਕਿ ਜਿੱਥੇ ਮਰਜ਼ੀ ਬਿਠਾ ਦੀ, ਜਿੱਥੇ ਮਰਜ਼ੀ ਲਟਕਾ ਦੀ, ਮੈਂ ਤਾਂ ਤੇਰੀ ਆਂ, ਤੇਰੀ ਆਂ, ਮੈਂ ਤਾਂ ਤੇਰੀ ਆਂ। ਉਹ ਕੰਮ ਹੋਇਆ ਤੇ ਉਹ Bhagwant Mann ਸਾਹਿਬ ਨੂੰ ਅਸੀਂ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਪਿਛਲੇ ਡੇਢ ਸਾਲ ਤੋਂ, ਪੌਣੇ ਦੋ ਸਾਲ ਤੋਂ Punjab ਬਰਦਾਸ਼ਤ ਕਰ ਰਿਹਾ।
ਹੁਣ ਮੈਂ ਗੱਲ ਕਰਦਾ ਬਰਦਾਸ਼ਤ ਕਰਨ ਦਾ ਸ਼ਬਦ ਮੈਂ ਕਿਉਂ ਵਰਤਿਆ, ਕਿਉਂਕਿ Bhagwant Mann ਦੀ ਜਿਹੜੀ ਪਾਰਟੀ ਸੀ ਉਹ ਅੰਨਾ ਹਜ਼ਾਰੇ ਮੂਵਮੈਂਟ ਦੀ ਬੱਚੀ ਆ। ਉਹ ਅੰਨਾ ਹਜ਼ਾਰੇ ਜਿਹੜਾ ਅਨਸ਼ਨ ਹੋਇਆ ਸੀ ਉਹਦੇ ਢਿੱਡ ਚੋਂ ਪੈਦਾ ਹੋਈ ਪਾਰਟੀ ਆ। ਸੋ ਇਹ Dharna ਇਹਦੀ ਮਾਂ ਹੈਗੀ ਆ। ਤੇ ਅੱਜ ਜਦੋਂ ਉਸ ਪਾਰਟੀ ਦਾ ਫਰਜ਼ੰਦ ਧਰਨੇ ਨੂੰ ਗਾਲਾਂ ਕੱਢ ਰਿਹਾ, ਤਾਂ ਇਹ ਉਹ ਕੰਮ ਹੋ ਗਿਆ ਕਿ ਆਪਣੇ ਮਾਂ-ਬਾਪ ਨੂੰ ਬਿਰਧ ਆਸ਼ਰਮ 'ਚ ਛੱਡਿਆ। ਉਹ ਇਹ Bhagwant Mann ਕਰ ਰਿਹਾ, ਇਹ ਆਪਣੇ ਮਾਂ-ਬਾਪ ਨੂੰ ਬਿਰਧ ਆਸ਼ਰਮ 'ਚ ਛੱਡਣ ਦੀ ਗੱਲ ਕਰ ਰਹੇ ਨੇ ਕਿ ਧਰਨੇ ਨਾ ਲਾਓ।
ਹੂੰ
ਔਰ ਉਹ ਕਹਿੰਦੇ ਨੇ ਜੀ ਤੁਸੀਂ ਲੋਕਾਂ ਦੇ ਵਿਰੋਧੀ ਬਣ ਰਹੇ ਹੋ। ਲੋਕਾਂ ਦੇ ਵਿਰੋਧੀ ਜਿੰਨਾ ਕੁ ਬਣਦੇ ਸੀ ਉਹਦੀ ਤਰਜਮਾਨੀ ਛੱਬੀ ਜਨਵਰੀ ਨੂੰ ਜਿਹੜੀ ਅਹ ਬਾਅਦ ਦਿੱਲੀ ਦੀਆਂ ਬਾਹਰਲੀਆਂ ਸੜਕਾਂ ਦੇ ਉੱਪਰ ਜਿਹੜਾ ਅਹ ਆਪਣਾ ਪ੍ਰਦਰਸ਼ਨ ਕੀਤਾ ਗਿਆ ਸੀ ਨਾ, ਉਹਦੇ ਵਿੱਚ ਦਿੱਲੀ ਵਾਲਿਆਂ ਨੇ ਜਿੰਨਾ ਕੁ ਸਾਥ ਦਿੱਤਾ ਸੀ ਉਹ ਇਤਿਹਾਸ ਦੀਆਂ ਸਤਰਾਂ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਦਰਜ ਆ ਕਿ ਲੋਕਾਂ ਨੇ ਵਿਰੋਧ ਨਹੀਂ ਸੀ ਕੀਤਾ, ਲੋਕਾਂ ਨੇ ਧੰਨਵਾਦ ਕੀਤਾ ਸੀ ਕਿਸਾਨਾਂ ਨੂੰ ਕਿ ਮੁਲਾਜ਼ਮ ਵਿਕ ਗਿਆ, ਆਪਣੀਆਂ ਤਨਖਾਹਾਂ ਵਧਾਉਣ ਦੇ ਚੱਕਰ ਵਿੱਚ ਸਮਾਜ ਦੀਆਂ ਕਦਰਾਂ ਕੀਮਤਾਂ ਦੇ ਨਾਲ ਸਮਝੌਤਾ ਕਰਕੇ ਬੈਠਣ ਵਾਲੇ ਬੰਦੇ ਉਹ ਸਰਕਾਰੀ ਮੁਲਾਜ਼ਮ ਨੇ, ਚਾਹੇ ਉਹ ਕੇਂਦਰ ਦੇ ਨੇ, ਚਾਹੇ ਉਹ ਬੈਂਕਾਂ ਦੇ ਨੇ, ਚਾਹੇ ਉਹ Punjab ਸਰਕਾਰ ਦੇ ਨੇ, ਉਹ ਵਿਕੇ ਨੇ। ਉਹਨਾਂ ਨੇ ਆਪਣੇ ਵੱਧ ਭੱਤੇ ਲੈ ਕੇ ਸਰਕਾਰ ਦੀਆਂ ਗਲਤੀਆਂ ਨੂੰ ਝਾੜ ਦਿੱਤਾ, ਜਿਹਦੇ ਕਰਕੇ ਅੱਜ ਸਰਕਾਰ ਦੀਆਂ ਨੌਕਰੀਆਂ, ਸਰਕਾਰੀ ਨੌਕਰੀਆਂ ਖਤਮ ਹੋ ਗਈਆਂ। ਠੀਕ ਆ ਜੀ। ਉਸ ਤੋਂ ਬਾਅਦ ਐਮ ਐਸ ਪੀ ਮਰੀ, ਮੰਡੀਆਂ ਮਰੀਆਂ, ਬਾਕੀ ਸਟੇਟਾਂ 'ਚ ਜੋ ਹਾਲ ਹੋਇਆ, ਕੰਟਰੈਕਟ ਫਾਰਮਿੰਗ ਹੋਈ, ਉਹੀ ਚੀਜ਼ ਹੌਲੀ ਹੌਲੀ ਜਦੋਂ Punjab ਵੱਲ ਵਧਣ ਲੱਗੀ, ਹਰਿਆਣਾ, Punjab ਦੇ, ਯੂਪੀ ਦੇ, ਬਿਹਾਰ ਦੇ ਸਪੂਤਾਂ ਨੇ, ਪੂਰੀ ਦਿੱਲੀ, ਰਾਜਸਥਾਨ ਵਾਲੇ ਵੀ, ਜਿਹੜਾ ਨਹੀਂ ਜੁੜਿਆ ਸੀ ਉਹ ਗੁਜਰਾਤ ਵਾਲੇ ਸੀ। ਗੁਜਰਾਤ ਤੁਹਾਨੂੰ ਪਤਾ ਹੀ ਆ, ਉਹ ਫਾਰਮੂਲੇ 'ਚ ਲੱਗੇ ਹੋਏ ਨੇ। ਗੱਲ ਮੈਂ ਇਹ ਕਰ ਰਿਹਾ ਕਿ ਜਿਹੜੀ ਗੱਲ Bhagwant Mann ਸਾਹਿਬ ਕਿਸਾਨਾਂ ਨੂੰ ਧਮਕਾ ਰਹੇ ਨੇ, ਉਹ ਇਹਨਾਂ ਦੇ ਲਈ ਜ਼ਿੰਦਗੀ ਦੀ ਬੜੀ ਵੱਡੀ ਗਲਤੀ ਸਾਬਤ ਹੋ ਸਕਦੀ ਹੈ, ਕਿਉਂਕਿ ਕਿਸਾਨ ਸਾਡੀ Punjab ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ। ਇਹਨਾਂ ਨੂੰ ਦੱਸੋ ਵੀ ਡੇਢ ਸਾਲ ਦੇ ਵਿੱਚ ਰੌਲਾ ਤਾਂ ਬਹੁਤ ਪਾਏ ਨੇ ਕਿ ਟਾਟਾ ਦਾ ਸਟੀਲ ਪਲਾਂਟ ਲੱਗ ਗਿਆ, ਜਮਸ਼ੇਦਪੁਰ ਤੋਂ ਬਾਅਦ ਦੂਜਾ ਵੱਡਾ ਪਲਾਂਟ Punjab 'ਚ ਲੱਗ ਗਿਆ। ਹੁਣ ਮੈਂ ਇਹਨਾਂ ਨੂੰ ਸਵਾਲ ਕਰਦਾ ਵੀ ਜਮਸ਼ੇਦਪੁਰ ਟਾਟਾ ਨਗਰ ਦੇ ਨਾਂ ਨਾਲ ਜਾਣਿਆ ਜਾਂਦਾ, ਪੂਰਾ ਸ਼ਹਿਰ ਵਸਾਇਆ ਹੋਇਆ, ਤੇ ਉਹਦੇ ਤੋਂ ਜੇ ਛੋਟਾ ਪਲਾਂਟ ਕੋਈ ਲੱਗੂਗਾ ਤਾਂ ਉਹ ਘੱਟੋ ਘੱਟ ਜਗਰਾਉਂ ਜਿੱਡਾ ਸ਼ਹਿਰ ਤਾਂ ਹੋਵੇ। ਤੇ ਇਹ ਕਹਿੰਦੇ ਨੇ ਸੌ ਏਕੜ ਦੇ ਵਿੱਚ ਉਹਦਾ ਟਾਟਾ ਵਾਲਿਆਂ ਦਾ ਦੂਜਾ ਵੱਡਾ ਪਲਾਂਟ ਲੱਗ ਜਾਊਗਾ ਹਿੰਦੁਸਤਾਨ ਦਾ, ਤੇ ਜਿਹੜਾ ਉਹ ਉੱਥੇ ਲਾ ਰਹੇ ਸੀਗੇ ਕਲਕੱਤਾ 'ਚ ਨਹੀਂ ਲੱਗਿਆ, ਗੁਜਰਾਤ 'ਚ ਲੱਗ ਗਿਆ, ਉਹ ਛੋਟਾ ਹੋ ਗਿਆ। ਜਾਂ ਜਿਹੜਾ ਕਲਕ ਹੈਦਰਾਬਾਦ ਵਿੱਚ ਟਾਟਾ ਸਟੀਲਜ਼ ਜਾਂ ਟੀ ਸੀ ਐਸ ਦੇ ਦਫ਼ਤਰ ਬਣੇ ਹੋਏ ਨੇ ਅਰਬਾਂ ਰੁਪਏ ਖਰਚ ਕਰਕੇ, ਤੁਸੀਂ ਜੇ ਟਾਟਾ ਨੂੰ ਲੈਣਾ ਹੀ ਸੀ ਤਾਂ ਸਟੀਲ ਵਿੱਚ ਕਿਉਂ ਲੈ ਕੇ ਆਏ Bhagwant Mann ਸਾਹਿਬ? I T ਵਿੱਚ ਕਿਉਂ ਨਹੀਂ ਲੈ ਕੇ ਆਏ, ਜਿੱਧਰ ਸਾਡੇ ਨਾਲ Punjab ਦੀ ਕੋਈ ਤਰੱਕੀ ਹੋ ਸਕਦੀ ਸੀ?
ਤੁਹਾਡੇ ਜਿਹੜੇ ਸਲਾਹਕਾਰ ਨੇ ਉਹ ਮੂਸੇ ਵਾਲੇ ਦੇ ਕਾਤਲਾਂ ਦੇ ਨਾਲ ਰਲੇ ਹੋਏ ਦਿਖ ਰਹੇ ਨੇ। ਉਹਨਾਂ ਨੇ ਅਖਬਾਰਾਂ ਦੇ ਵਿੱਚ ਬਲਤੇਜ ਪੰਨੂ ਵਰਗੇ ਦਾ ਨਾਮ ਆਮ ਆਉਂਦਾ ਕਿ ਇਹਨੇ ਲੀਕ ਕੀਤਾ, ਇਹਨੇ ਟਵੀਟ ਕੀਤਾ। ਹਰ ਨਾਮ ਕਿਉਂ ਨਹੀਂ ਆਉਂਦਾ? ਸਭ ਨੂੰ ਪਤਾ ਵੀ ਇਹਨੇ ਟਵੀਟ ਕੀਤਾ। ਤੇ ਕੇਜਰੀਵਾਲ ਨੇ ਹਰਿਆਣੇ ਵਿੱਚ ਐਲਾਨ ਕੀਤਾ ਕਿ ਅਸੀਂ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਆ, ਮੂਸੇ ਵਾਲਾ ਮਰਦਾ ਹੈਗਾ। Bhagwant Mann ਦੀ ਜਿਹੜੀ ਰਾਜਨੀਤਿਕ ਰਾਜਨੀਤਿਕ ਸਥਿਰਤਾ ਹੈਗੀ ਆ, ਉਹ ਸਿਰਫ ਇਸ ਚੀਜ਼ ਦੇ ਉੱਪਰ ਨਿਰਭਰ ਕਰਦੀ ਆ ਕਿ ਉਹ ਕੇਜਰੀਵਾਲ ਦੇ ਕਾਗਜ਼ਾਂ ਦੇ ਵਿੱਚ ਕਿੰਨਾ ਕੁ ਵਫਾਦਾਰ ਆ। ਜਿਸ ਦਿਨ ਉਹਦੀ ਵਫਾਦਾਰੀ ਕੇਜਰੀਵਾਲ ਦੇ ਮੀਟਰ ਚੋਂ ਸੱਤ ਤੋਂ ਥੱਲੇ ਆ ਗਈ, ਉਹਦੇ ਫਿਰ ਲਾਲ ਲਕੀਰ ਵੱਜ ਜਾਣੀ ਆ ਥੱਲੇ। ਉਹਦੇ ਫਿਰ ਜਿਸ ਤਰੀਕੇ ਨਾਲ ਜੌੜੇ ਮਾਜਰੇ ਨੂੰ ਤਕੜਾ ਕੀਤਾ ਜਾ ਰਿਹਾ, ਉੱਥੇ ਪਤਾ ਲੱਗ ਰਿਹਾ ਕਿ ਦਿੱਲੀ ਤੇ Punjab ਦੇ ਵਿੱਚ ਜਿਹੜੀ ਇੱਕ ਆਪਣੇ ਆਪ ਚ ਕਸ਼ਮਕਸ਼ ਆ ਨਾ, ਉਹ ਵੀ ਕੋਈ ਬਾਹਲੀ ਦੂਰ ਨਹੀਂ। ਇਸ ਵੇਲੇ ਆਮ ਆਦਮੀ ਪਾਰਟੀ ਦੋ ਧੜਿਆਂ ਦਾ ਸ਼ਿਕਾਰ ਹੋ ਚੁੱਕੀ ਹੈ ਬਾਬਾ ਜੀ। ਅੰਦਰੋਂ ਅੰਦਰ ਹੀ ਦੇਖੋ ਜਿਸ ਤਰੀਕੇ ਨਾਲ Bhagwant Mann ਨੇ ਆਪਣਾ ਮਿੱਤਰ ਮਨਜੀਤ ਸਿੱਧੂ ਨੂੰ ਬਾਹਰ ਦਾ ਰਾਹ ਦਿਖਾਇਆ ਬੇਇੱਜ਼ਤ ਕਰਕੇ, ਉਹਦੇ ਤੋਂ ਤੁਸੀਂ ਸਹਿਜਤਾ ਨਾਲ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਿੰਨਾ ਕੁ ਇਨਸਿਕਿਉਰ ਆ।
ਜੀ
ਇਨਸਿਕਿਉਰ ਆਦਮੀ ਆਪਣੇ ਸਕਿਆਂ ਦੇ ਉੱਪਰ ਵੀ ਵਿਸ਼ਵਾਸ ਨਹੀਂ ਕਰਦਾ ਔਰ ਉਹ ਸਿਰਫ ਡਰਪੋਕ ਲੋਕ ਕਰਦੇ ਨੇ। ਤੇ ਇਸ ਵੇਲੇ ਇਹ ਦੋਨਾਂ ਚੀਜ਼ਾਂ ਦਾ ਸਬੂਤ Bhagwant Mann ਨੇ ਆਪਣੇ ਮਿੱਤਰ ਮਨਜੀਤ ਸਿੱਧੂ ਨੂੰ ਕੱਢ ਕੇ ਦਿੱਤਾ। ਉਹ ਪ੍ਰੈਸ਼ਰ ਭਰਾਵੇਂ ਜਗਮਨਜੀਤ ਦੇ ਤੋਮਰ ਦੇ ਵੀਡੀਓ ਲੀਕ ਹੋਣ ਤੋਂ ਬਾਅਦ, ਜਾਂ ਉਹਨੇ ਜੋ Bhagwant Mann ਦੇ ਬਾਰੇ ਕਿਹਾ ਉਹਦੇ ਤੋਂ ਬਾਅਦ, ਜਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜਾ ਪ੍ਰੈਸ ਕਾਨਫਰੰਸ ਹੋਈ ਉਹਦੇ ਤੋਂ ਬਾਅਦ ਬਣਿਆ। ਪਰ ਮਨਜੀਤ ਸਿੱਧੂ ਦਾ ਜਾਣਾ ਇਹ Punjab ਦੇ ਇਤਿਹਾਸ ਵਿੱਚ ਇੱਕ ਰਾਜਨੀਤਿਕ ਮੋੜ ਬਣੂਗਾ, ਜਿਹਦੇ ਤੋਂ ਪਤਾ ਲੱਗਦਾ ਕਿ Punjab ਦੇ ਰਾਜੇ ਦੀ ਗੱਦੀ ਤੇ ਬੈਠਾ ਸ਼ਖਸ ਕਿੰਨਾ ਜ਼ਿਆਦਾ ਡਰਿਆ ਹੋਇਆ। ਔਰ ਡਰ ਕਾਹਦਾ ਹੈਗਾ? ਆਪਣੀ ਗੱਦੀ ਦੇ ਖੁੱਸ ਜਾਣ ਦਾ। ਔਰ Punjab ਦਾ ਇਤਿਹਾਸ ਖੂਨ ਦੇ ਨਾਲ ਲਬਰੇਜ਼ ਇਤਿਹਾਸ ਗਵਾਹ ਇਸ ਗੱਲ ਦਾ ਕਿ ਜਦੋਂ ਜਦੋਂ ਵੀ Punjab ਦੇ ਰਾਜੇ ਦੀ ਗੱਦੀ ਨੂੰ ਖਤਰਾ ਹੋਇਆ ਤਾਂ Punjab ਨੇ ਆਪਣਾ ਖੂਨ ਡੋਲ੍ਹ ਕੇ ਉਸ ਗੱਦੀ ਨੂੰ ਬਚਾਇਆ। ਚਾਹੇ ਉਹ ਬਾਦਲਾਂ ਨੇ ਸਿੱਖਾਂ ਨੂੰ ਵੇਚ ਕੇ ਟੌਹੜੇ ਵੀ ਨਾਲ ਹੀ ਸੀ, ਭਾਰਤੀ ਫੌਜ ਨੂੰ ਲਿਆਂਦਾ, ਭਿੰਡਰਾਂ ਵਾਲੇ ਨੂੰ ਇਸ ਲੈਵਲ ਦੇ ਉੱਪਰ ਬਦਨਾਮ ਕਰ ਦਿੱਤਾ ਕਿ ਜੇ ਭਿੰਡਰਾਂ ਵਾਲਾ ਜਿਉਂਦਾ ਰਿਹਾ ਤਾਂ ਉਹ ਭਾਰਤੀ ਹਕੂਮਤ ਲਈ ਇੱਕ ਵੱਡਾ ਖਤਰਾ। ਪਰ ਜੇਕਰ ਦੇਖਿਆ ਜਾਵੇ ਭਿੰਡਰਾਂ ਵਾਲਾ, ਜੇ ਤੁਸੀਂ ਇਹੀ ਗੱਲ ਦੇਖੋ ਕਿ ਭਿੰਡਰਾਂ ਵਾਲਾ ਭਾਰਤੀ ਹਕੂਮਤ ਲਈ ਕਦੇ ਖਤਰਾ ਨਹੀਂ ਸੀ। ਹਾਂ, ਉਹ ਬਾਦਲਾਂ ਲਈ, ਟੌਹੜਿਆਂ ਲਈ ਖਤਰਾ ਸੀ, ਕਿਉਂਕਿ ਉਹ ਸਿੱਖਾਂ ਨੂੰ ਸਿੱਖੀ ਨਾਲ ਜੋੜ ਰਿਹਾ ਸੀ। ਜਿਹੜਾ ਅਰਦਾਸ ਕਰਦੇ ਨੇ ਸਿੱਖਾਂ ਨੂੰ ਸਿੱਖੀ ਦਾਨ, ਉਹ ਉਹ ਜਗ੍ਹਾ ਦੇ ਉੱਪਰ ਖੜ ਕੇ ਬੋਲ ਰਿਹਾ ਸੀ। ਪਰ ਇਹਨਾਂ ਨੇ ਉਹਨੂੰ ਭਾਰਤੀ ਹਕੂਮਤ ਦਾ ਵੱਡਾ ਡਰ ਦਿਖਾ ਕੇ ਭਾਰਤ ਦੀ ਸਰਕਾਰ ਨੂੰ ਮਜਬੂਰ ਕੀਤਾ ਕਿ ਤੁਸੀਂ ਇਹ ਕਰੋ। ਸੋ ਉਹ ਜਿਹੜੇ ਕਾਂਗਰਸ ਗੱਦਾਰ, ਅਕਾਲੀ ਗੱਦਾਰ, ਦੋ ਹੀ ਪਾਰਟੀਆਂ ਸੀ, ਤੀਸਰੀ ਪਾਰਟੀ ਬਦਲ ਲੈ ਕੇ ਆਏ ਹਾਂ ਅਸੀਂ ਕਿਸਾਨਾਂ ਦੇ ਕਹਿਣ ਦੇ ਉੱਪਰ।
ਪਰ ਉਹ ਇੱਕ ਮਜ਼ਬੂਤ ਸਰਕਾਰ ਨਹੀਂ ਆਈ, ਕਿਉਂਕਿ ਉਹ ਦਿੱਲੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਸਰਕਾਰ ਹੈ। ਔਰ ਤੁਸੀਂ ਜਾ ਕੇ ਦੇਖ ਲਓ ਸੈਕਟਰੀਏਟ ਦੇ ਵਿੱਚ, ਤੁਸੀਂ ਮੈਂ ਦੋਨੋਂ ਗੇੜਾ ਲਾਉਨੇ ਆਪਾਂ, ਬਾਕੀ ਪੱਤਰਕਾਰ ਭਰਾ ਵੀ ਉੱਥੇ ਫਿਰਦੇ ਨੇ। ਕੱਲ ਵੀ ਆਪਾਂ ਦੇਖਿਆ ਸੀ ਹਾਲਾਤ ਕੀ ਨੇ, ਪੱਤਰਕਾਰ ਕਿਸ ਤਰ੍ਹਾਂ ਦੇ ਮਜ਼ਾਕ ਕਰ ਰਹੇ ਨੇ। ਅੱਠ ਸੌ ਕਰੋੜ ਰੁਪਈਆ ਇਹਨਾਂ ਨੇ ਸੋਸ਼ਲ ਆਪਣੇ ਮੀਡੀਆ ਦੇ ਉੱਪਰ ਖਰਚ ਰਹੇ ਨੇ, ਕਿਸ ਤਰੀਕੇ ਨਾਲ ਇਹ ਮੀਡੀਆ ਨੂੰ ਵਰਗਲਾਉਣ ਲੱਗੇ ਹੋਏ ਨੇ, ਕਿਉਂਕਿ ਇਹਨਾਂ ਦਾ ਮੰਤਵ ਹੈ ਕਿ ਸਾਡੀ ਜਿਹੜੀ ਨੈਸ਼ਨਲ ਪਾਰਟੀ ਬਣ ਚੁੱਕੀ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵੱਡੀ ਹੋ ਜਾਏ। ਔਰ ਕੇਜਰੀਵਾਲ ਦਾ ਜਿਹੜਾ ਭਵਿੱਖ ਹੈ ਉਹਨੂੰ ਸਾਫ਼ ਨਜ਼ਰ ਆ ਰਿਹਾ ਕਿ ਦਿੱਲੀ ਵਿੱਚ ਰਹਿਣਾ ਉਹਦਾ ਭਵਿੱਖ ਨਹੀਂ ਹੈਗਾ, ਉਹਨੂੰ ਕਿਸੇ ਹੋਰ ਪ੍ਰਾਂਤ ਵਿੱਚ ਮੁੱਖ ਮੰਤਰੀ ਬਣਨਾ ਪੈਣਾ ਤੇ ਉਹ ਉਹਦੇ ਲਈ ਸਹਿਜਤਾ ਦੇ ਵਿੱਚ ਸਿਰਫ ਹਰਿਆਣਾ ਹੋ ਸਕਦਾ। ਹਰਿਆਣੇ ਨੂੰ ਸੌਖਾ ਕਰਨ ਲਈ Punjab ਦੇ ਐਸ ਵਾਈ ਐਲ ਵਾਲੇ ਇਹਨਾਂ ਨੇ ਉਹ ਕੰਮ ਕਰਵਾਉਣਗੇ ਜਿਹੜਾ ਸਾਨੂੰ ਡਰ ਲੱਗਦਾ ਹੈਗਾ। ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਪਰਾਲੀ ਲਈ Punjab ਸਰਕਾਰ ਕੀ ਸਲਾਹ ਦੇ ਕੇ ਆਈ ਹੈ ਜੀ? ਆਪਾਂ ਜੀ ਇਹ ਕਰ ਸਕਦੇ ਆ ਵੀ ਇਹਨਾਂ ਦੀ ਐਮ ਐਸ ਪੀ ਬੰਦ ਕਰ ਦਈਏ। ਸੁਪਰੀਮ ਕੋਰਟ ਦਾ ਨਾਮ ਲੈ ਕੇ ਅੱਜ ਚੈਨਲ ਇਹ ਕਰ ਰਹੇ ਨੇ ਕਿ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਨੇ। ਨਹੀਂ, ਸੁਪਰੀਮ ਕੋਰਟ ਨੇ ਕਿਹਾ ਕਿ ਜੋ Punjab ਸਰਕਾਰ ਨੇ ਕਿਹਾ ਹੈਗਾ ਕਿ ਇਹਨਾਂ ਦੀ ਐਮ ਐਸ ਪੀ ਬੰਦ ਕਰ ਦਿਓ ਜਿਹੜੇ ਲੋਕ ਪਰਾਲੀ ਨੂੰ ਅੱਗਾ ਲਾਉਂਦੇ ਨੇ। ਸੋ ਕਿਸਾਨੀ ਨੂੰ ਮਾਰਨ ਦੀ ਗੱਲ ਇਸ ਵੇਲੇ Punjab ਸਰਕਾਰ ਕਰ ਰਹੀ ਹੈ। ਔਰ ਇਹ ਟਰਾਂਸਫਾਰਮੇਸ਼ਨ ਦੀ ਗੱਲ ਕਰ ਰਹੇ ਨੇ ਕਿ ਫਸਲਾਂ ਮੱਕੀ ਦੀਆਂ ਲਾਈਆਂ ਜਾਣ, ਫਸਲਾਂ ਆਪਣੀ ਇੱਖ ਦੀ ਲਾਈ ਜਾਵੇ, ਫਸਲ ਕਪਾਹ ਦੀ ਬੀਜੀ ਜਾਵੇ। Bhagwant Mann ਇਸ ਵੇਲੇ Punjab ਦਾ ਮੁੱਖ ਮੰਤਰੀ ਹੈ, ਇਨਵੈਸਟਮੈਂਟ ਦੇ ਇਹ ਵੱਡੇ ਪ੍ਰੋਗਰਾਮ ਦੋ ਕਰਵਾ ਚੁੱਕੇ ਨੇ। ਮੈਨੂੰ ਦੱਸੋ ਵੀ ਕਾਟਨ ਟੈਕਸਟਾਈਲ ਕੰਪਨੀਆਂ ਨੂੰ ਲੈ ਕੇ ਆਉਣ ਲਈ Punjab ਦੇ ਵਿੱਚ ਕਿਹੜਾ ਉਪਰਾਲਾ ਕੀਤਾ ਗਿਆ? ਮੈਨੂੰ ਇਹ ਦੱਸੋ ਵੀ ਮੱਕੀ ਦਾ ਸਟਾਰਚ ਕੱਢਣ ਲਈ ਜਾਂ ਮੱਕੀ ਦੇ ਹੋਰ ਉਤਪਾਦ ਪੈਦਾ ਕਰਨ ਲਈ ਹੋਰ ਕਿਹੜੀ ਇੰਡਸਟਰੀ ਲਿਆਉਣ ਲਈ ਇਹਨਾਂ ਨੇ ਕੰਮ ਕੀਤਾ ਹੈਗਾ? ਇਹ ਗੰਨੇ ਦੇ ਉੱਪਰ ਕੰਮ ਕਰਨ ਲਈ ਕਿੰਨੀਆਂ ਸ਼ੂਗਰ ਮਿਲਾਂ ਨੇ? ਉਹੀ ਪੱਚੀ ਤੀਹ ਸ਼ੂਗਰ ਮਿਲਾਂ ਨੇ, ਉਹਨਾਂ ਦੇ ਉੱਤੇ ਹੀ ਰੌਲਾ ਚੱਲੀ ਜਾ ਰਿਹਾ। ਡਿਸਟਿਲਰੀ ਦੇ ਉੱਪਰ, ਪਰਾਲੀ ਤੋਂ ਬਿਜਲੀ ਬਣਾਉਣ ਦੇ ਉੱਪਰ ਹਾਂਜੀ ਜਿਹੜੀ ਗੱਲ ਕਰ ਰਹੇ ਸੀ ਇਹ ਅਸੀਂ ਐਥਨੋਲ ਬਣਵਾਵਾਂਗੇ, ਉਹ ਗੱਲਾਂ ਕਾਗਜ਼ਾਂ ਦੇ ਵਿੱਚ ਖੜੀਆਂ ਰਹਿ ਗਈਆਂ ਨੇ। ਹਾਲੇ ਤੱਕ ਕੁਛ ਵੀ ਕੱਲੀ ਉਹ ਸੰਗਰੂਰ ਵਾਲੀ ਜਿਹੜੀ ਫੈਕਟਰੀ ਹੈਗੀ ਆ ਉਹਦੇ ਤੇ ਕਰ ਰਹੇ ਨੇ ਜੀ Punjab ਸਰਕਾਰ ਨੇ। ਉਹ ਆਪਾਂ ਨੂੰ ਪਤਾ ਹੈਗਾ ਵੀ ਅਮਰਿੰਦਰ ਸਿੰਘ ਦੇ ਸਮੇਂ ਵਿੱਚ ਉਹ ਫੈਕਟਰੀ ਬਣਨ ਲੱਗੀ ਸੀ, ਇਹਨੇ ਤਾਂ ਸਿਰਫ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਦਾ ਉਦਘਾਟਨ ਕੀਤਾ ਸੀ। ਹੁਣ ਆਪਾਂ ਬਾਬਾ ਜੀ ਮੂਲ ਤੁਹਾਡੇ ਸਵਾਲ ਤੇ ਆ ਜਾਈਏ, ਜਿਹੜੀ ਉਗਰਾਹਾਂ ਸਾਹਿਬ ਨੇ ਜਵਾਬ ਦਿੱਤਾ ਨਾ ਕਿ ਅਸੀਂ ਦੱਸ ਦਿਆਂਗੇ ਕੌਣ ਆ, ਮੈਂ ਹਾਸਾ ਆਉਂਦਾ ਕਿ ਉਗਰਾਹਾਂ ਸਾਹਿਬ ਨੂੰ ਇਹ ਕਹਿਣ ਦੀ ਜ਼ਰੂਰਤ ਕੀ ਸੀ? ਦੁਨੀਆ ਨੂੰ ਪਤਾ ਵੀ ਕੌਣ ਆ ਕਿਸਾਨ। ਕਿਸਾਨ ਜਿੱਥੇ ਹੈਗਾ ਉੱਥੇ ਹੀ ਜ਼ਿੰਦਗੀ ਆ। ਜਦੋਂ ਚੰਦਰਗੁਪਤ ਮੌਰੀਆ ਨੇ ਬਣਾਏ ਸੀ ਨਾ ਆਪਣੇ ਪਿੰਡ, ਜਿਨ੍ਹਾਂ ਨੂੰ ਤਾਲੁਕਾ ਕਹਿੰਦੇ ਆ ਅਸੀਂ, ਉਹਨਾਂ ਨੇ ਉਹਦੇ ਵਿੱਚ ਪੰਦਰਾਂ ਕਿੱਤਾ ਮੁਖੀ ਬੰਦੇ ਵਾੜੇ ਸੀ।
ਆਪਾਂ ਉਹਨਾਂ ਨੂੰ ਬਾਅਦ ਵਿੱਚ ਮਨੂਵਾਦੀ, ਅੰਗਰੇਜ਼ਾਂ ਤੋਂ ਬਾਅਦ ਹੋਇਆ ਕੰਮ, ਉਹਨਾਂ ਨੂੰ ਜ਼ਾਤਾਂ ਦਾ ਨਾਮ ਦੇ ਦਿੱਤਾ ਗਿਆ ਜਾਂ ਉਹਨੂੰ ਮਨੂਵਾਦੀ ਗੱਲ ਕਰਕੇ ਉਭਾਰਿਆ ਗਿਆ। ਚੰਦਰਗੁਪਤ ਮੌਰੀਆ ਨੇ ਤਾਲੁਕਾ ਬਣਾਏ ਸੀ ਕਿ ਇੱਕ ਦੂਜੇ ਦੀ ਨਿਰਭਰਤਾ ਰਹੇ ਔਰ ਇੱਕ ਦੂਜੇ ਦੀ ਹੈਲਪ ਕਰਦੇ ਰਹਿਣ, ਔਰ ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਕਿਸਾਨ ਇਸ ਕਰਕੇ ਸੀ ਕਿਉਂਕਿ ਇਹਨੇ ਅੰਨ ਉਗਾਉਣਾ ਸੀ ਔਰ ਸਭ ਦੇ ਮੂੰਹ ਵਿੱਚ ਪਾ ਕੇ ਜ਼ਿੰਦਗੀ ਨੂੰ ਚੱਲਦੇ ਰੱਖਣਾ ਸੀ। ਔਰ ਤਾਲੁਕਾ ਦੇ ਵਿੱਚ ਪਾਣੀ ਲਿਆਉਣ ਦਾ, ਤਰਖਾਣੀ ਦਾ, ਹਰ ਚੀਜ਼ ਦਾ ਬੰਦੋਬਸਤ ਕੀਤਾ ਸੀ। ਪੰਦਰਾਂ ਕਾਰੀਗਰ ਤੇ ਇੱਕ ਤਾਲੁਕਾ, ਉਹੀ ਚੱਲਦੇ ਆ ਰਹੇ ਨੇ ਜਿਨ੍ਹਾਂ ਨੂੰ ਅਸੀਂ ਬਾਅਦ ਵਿੱਚ ਅੱਜ ਪਿੰਡ ਕਹਿੰਦੇ ਆ, ਗਰਾਂ ਕਹਿੰਦੇ ਆ, ਖੇੜੇ ਕਹਿੰਦੇ ਆ, ਉਹੀ ਚੀਜ਼ਾਂ ਨੇ। ਤੁਸੀਂ ਪੁਰਾਣਾ ਇਤਿਹਾਸ ਦੇਖੋ ਤਿੰਨ ਹਜ਼ਾਰ ਸਾਲ ਪਿੱਛੇ ਜਾ ਕੇ, ਇਹ ਇਤਿਹਾਸ ਆ। ਚੰਦਰਗੁਪਤ ਮੌਰੀਆ ਤੋਂ ਇਹ ਮੰਨਦੇ ਆ ਕਿ ਇਤਿਹਾਸ ਆ, ਪਰ ਉਹ ਹਿੰਦੁਸਤਾਨ ਦਾ ਇਤਿਹਾਸ ਆ, ਜਮਨਾ ਤੋਂ ਪਾਰ ਦਾ। ਜਮਨਾ ਤੋਂ ਇੱਧਰ ਦਾ ਇਤਿਹਾਸ ਜਿਹੜਾ ਹੈਗਾ ਉਹ ਰਾਜੇ ਪੋਰਸ ਨਾਲ ਜੁੜਿਆ ਹੋਇਆ, ਉਹ ਰਾਜੇ ਮਹਾਰਾਜੇ ਰਣਜੀਤ ਸਿੰਘ ਨਾਲ ਜੁੜਿਆ ਹੋਇਆ, ਜਿਹਦੇ ਤੋਂ ਪੰਜਾਬੀਆਂ ਨੂੰ ਤੋੜਿਆ ਗਿਆ। ਅੱਜ ਸਵਾਲ ਇਹ ਸੋਚਣ ਦਾ ਕਿ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਹਿੰਦੁਸਤਾਨ ਦੀ ਆਜ਼ਾਦੀ ਲਈ ਕਿਉਂ ਲੜ ਰਹੇ ਸੀ? ਉਹ ਸਿੱਖਾਂ ਦੀ ਖੋਈ ਹੋਈ ਜਿਹੜੀ ਅਠਾਰਾਂ ਸੌ ਉਣੰਜਾ ਵਿੱਚ ਰਿਆਸਤ ਅੰਗਰੇਜ਼ਾਂ ਨੇ ਖੋਈ ਸੀਗੀ, ਉਹਦੇ ਬਾਰੇ ਕਿਉਂ ਨਹੀਂ ਸੀ ਲੜ ਰਹੇ? ਕਿਉਂਕਿ ਉਹਦੇ ਵਿੱਚ ਵੀ Sikh ਤਾਂ ਤੇਰਾਂ ਵੀਹ ਪਰਸੈਂਟ ਹੀ ਸੀ, ਬਾਕੀ ਤਾਂ ਜ਼ਿਆਦਾ ਆਬਾਦੀ ਤਾਂ ਹਿੰਦੂ ਭਾਈਚਾਰੇ ਦੀ, ਮੁਸਲਮਾਨ ਭਾਈਚਾਰੇ ਦੀ ਸੀ। ਉਹ ਉਹਦੇ ਲਈ ਕਿਉਂ ਨਹੀਂ ਲੜੇ? ਅੱਜ ਵੀ ਜਿਹੜਾ ਪੰਜਾਬੀ ਹੈਗਾ ਉਹਨਾਂ ਨੂੰ ਇਹ ਨਹੀਂ ਸਮਝ ਹੈਗੀ ਕਿ ਸਾਡੇ ਹੱਕ ਕੀ ਨੇ ਤੇ ਉਹਨਾਂ ਦੀਆਂ ਮੰਗਾਂ ਕੀ ਹੋਣੀਆਂ ਚਾਹੀਦੀਆਂ। ਇਹ ਤਾਂ ਸ਼ੁਕਰਗੁਜ਼ਾਰ ਹਾਂ ਕਿਸਾਨੀ ਜਥੇਬੰਦੀਆਂ ਦੇ ਕਿ ਉਹ ਘੱਟੋ ਘੱਟ ਹਾਥੀ ਦੀ ਪੂੰਛ ਤੋਂ ਪਹਿਲਾਂ, ਹਾਥੀ ਦੇ ਪਿਛਲੇ ਪੈਰਾਂ ਤੱਕ ਆਉਣ ਤੋਂ ਪਹਿਲਾਂ ਹੀ ਖੜੇ ਹੋ ਗਏ ਤੇ ਉਹਨਾਂ ਨੇ ਹਾਥੀ ਲੰਘਣ ਨਹੀਂ ਦਿੱਤਾ, ਹਾਥੀ ਪਿੱਛੇ ਮੁੜ ਗਿਆ। ਔਰ ਦਿਨ ਕਿਹੜੇ ਚੱਲ ਰਹੇ ਨੇ? ਪ੍ਰਭਾਤ ਫੇਰੀਆਂ ਦੇ ਦਿਨ ਚੱਲ ਰਹੇ ਨੇ। Bhagwant Mann ਸਾਹਿਬ ਭੁੱਲ ਗਏ ਕਿ ਇਹ ਦਿਨਾਂ ਦੇ ਪ੍ਰਭਾਤ ਫੇਰੀਆਂ ਦੇ ਦਿਨ ਜਦੋਂ ਪੂਰੇ ਹੁੰਦੇ ਨੇ ਤਾਂ ਪੂਰਨਮਾਸੀ ਵਾਲੀ ਰਾਤ ਨੂੰ ਗੁਰੂ ਗ੍ਰੰਥ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ। ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਤੇ ਜਨਾਬ ਉਸ ਦਿਨ ਨਰਿੰਦਰ ਭਾਈ ਮੋਦੀ ਨੇ ਹੱਥ ਜੋੜ ਕੇ ਮਾਫੀ ਮੰਗੀ ਸੀ ਕਿਸਾਨਾਂ ਤੋਂ, ਗਲਤੀ ਹੋ ਗਈ, ਵਾਪਸ ਲੈ ਰਹੇ ਹਾਂ। ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ ਸੀ। ਜਦੋਂ ਦੁਨੀਆ ਦਾ ਐਡਾ ਵੱਡਾ ਨੇਤਾ ਜਿਹਦੇ ਮੂਹਰੇ ਅਮਰੀਕਾ ਝੁਕ ਗਿਆ, ਜਿਹਦੇ ਮੂਹਰੇ ਬਰਤਾਨੀਆ ਝੁਕ ਗਿਆ, ਉਹ ਤਾਂ ਆਪਣੇ ਆਪ ਨੂੰ ਇਹੀ ਕਹਿੰਦਾ ਨਾ ਜਿਹਨੇ ਚਾਰ ਟ੍ਰਿਲੀਅਨ ਦੀ ਆਰਥਿਕਤਾ ਖੜੀ ਕਰਤੀ, ਉਹ ਨਹੀਂ ਖੜ ਸਕਿਆ ਕਿਸਾਨਾਂ ਦੇ ਮੂਹਰੇ। ਤੁਸੀਂ ਕਿਉਂ ਪੰਗੇ ਲੈ ਰਹੇ ਹੋ? ਔਰ ਤੁਹਾਡੀ ਤੇ ਮੋਦੀ ਦੀ ਜੇ ਹਾਲਤ ਨੂੰ ਅਸੀਂ ਕੰਪੈਰੀਜ਼ਨ ਕਰੀਏ, ਤੁਲਨਾ ਕਰੀਏ, ਤਾਂ ਮੋਦੀ ਉਹ ਆ ਜਿਹਦੇ ਨਾਮ ਦੇ ਉੱਤੇ ਪਾਰਟੀ ਚੱਲ ਰਹੀ ਆ, ਜਿਹਦੇ ਨਾਮ ਦੇ ਉੱਪਰ ਦੇਸ਼ ਦੀ ਆਰਥਿਕਤਾ ਚੱਲ ਰਹੀ ਆ, ਜਿਹਦੇ ਨਾਮ ਦੇ ਉੱਪਰ ਇਸ ਵੇਲੇ ਸਾਰਾ ਕੁਝ ਚੱਲ ਰਿਹਾ, ਮੁਸਤਕਬਲ ਪੂਰੇ ਦਾ ਪੂਰਾ ਮੋਦੀ ਦੇ ਉੱਤੇ ਖੜਾ। ਤੇ ਤੁਸੀਂ ਸਿਰਫ ਉਦੋਂ ਤੱਕ ਆ ਜਦੋਂ ਤੱਕ ਕੇਜਰੀਵਾਲ ਤੁਹਾਡੇ ਤੋਂ ਖੁਸ਼ ਆ, ਉਦੋਂ ਤੱਕ ਆ ਜਦੋਂ ਦੇ ਕੇਜਰੀਵਾਲ ਦੇ Chandigarh 'ਚ ਬੰਦੇ ਬੈਠੇ ਤੁਹਾਡੇ ਤੋਂ ਖੁਸ਼ ਨੇ।
ਤੁਹਾਡੀ ਤੁਲਨਾ ਮੋਦੀ ਵਰਗਾ ਬੰਦਾ ਹੱਥ ਜੋੜ ਗਿਆ ਤੇ ਤੁਸੀਂ ਤੜਾ ਮਾਰ ਰਹੇ ਹੋ ਕਿਸਾਨਾਂ ਨੂੰ। ਤੁਸੀਂ Punjab ਦਾ ਮਾਹੌਲ ਖਰਾਬ ਕਰਨ ਲਈ ਪੂਰੀ ਦਾ ਪੂਰਾ ਨਿਯੋਤਾ ਦੇ ਰਹੇ ਹੋ ਉਹਨਾਂ ਨੂੰ। ਬਣਦਾ ਤਾਂ ਇਹ ਸੀ ਧਰਨੇ ਚੋਂ ਪੈਦਾ ਹੋਈ ਪਾਰਟੀ ਦਾ ਵਾਰਿਸ Punjab ਦਾ ਜੋ ਇਸ ਵੇਲੇ ਰਾਜਾ ਹੈਗਾ ਉੱਥੇ ਜਾਂਦਾ। ਜੇ ਤੁਸੀਂ ਟੋਲ ਠੀਕ ਕਰਵਾਉਣ ਲਈ ਜਾ ਸਕਦੇ ਹੋ, ਖੋਲ੍ਹਣ ਲਈ ਜਾ ਸਕਦੇ ਹੋ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਕਿਸਾਨਾਂ ਨੂੰ ਜਾ ਕੇ ਬੈਠੋ, ਉੱਥੇ ਨੇਤਾ ਬੈਠੇ ਨੇ, ਗੱਲ ਕਰੋ ਜਾ ਕੇ। ਕਿਸਾਨ ਤੁਹਾਡੇ ਕੋਲ ਕਿਉਂ ਆਉਣ? ਗੱਲ ਪਰਾਲੀ ਬਾਰੇ ਤੁਸੀਂ ਜਾ ਕੇ ਕਹਿ ਕੇ ਆਓ ਕਿ ਇਹਨਾਂ ਦੀ ਐਮਐਸਪੀ ਬੰਦ ਕਰ ਦਿਓ। ਤੁਸੀਂ ਕਿਸਾਨੀ ਉੱਤੇ ਐਡਾ ਵੱਡਾ ਵਾਰ ਕਰਕੇ ਆਏ ਹੋ, ਅਣਭੋਲਪਣੇ 'ਚ ਨਹੀਂ, ਜਾਣ ਬੁੱਝ ਕੇ। ਤੁਸੀਂ ਇੱਕ ਨਵੰਬਰ ਨੂੰ Punjab ਦਿਵਸ ਨੂੰ Punjab ਦਾ ਜਲੂਸ ਕੱਢ ਕੇ ਰੱਖ ਦਿੱਤਾ, ਵਿਰੋਧੀ ਪਾਰਟੀਆਂ ਨੂੰ ਬੁਲਾਏ ਹੋ ਤੇ ਗੱਲਾਂ ਤੁਸੀਂ ਕੈਸੀਆਂ ਕਰਕੇ ਆਏ ਹੋ? ਸਿਰਫ ਬਾਦਲਾਂ ਦੇ ਪਰਿਵਾਰ ਦੇ ਉੱਪਰ ਬਾਲਾ ਸਾਹਿਬ ਨਹਿਰ ਤੋਂ ਇਲਾਵਾ ਤੁਸੀਂ ਕੀ ਬੋਲੇ ਹੋ? ਉੱਥੇ ਬੰਦ ਕੀਤੇ ਹੋਏ ਸੀ, ਕੋਈ ਵੀ ਬੰਦਾ ਜਾ ਨਹੀਂ ਸਕਦਾ ਸੀ। ਮੈਂ ਵੀ ਜਾਣ ਦੀ ਕੋਸ਼ਿਸ਼ ਕੀਤੀ, ਮੈਨੂੰ ਨਹੀਂ ਵੜਨ ਦਿੱਤਾ ਗਿਆ, ਬਾਕੀਆਂ ਦੀ ਕੀ ਗੱਲ ਕਰਦੇ ਹੋ ਤੁਸੀਂ? ਸੋ ਗੱਲਾਂ ਬਾਬਾ ਜੀ ਇਹ ਨੇ, ਕਿਸਾਨ ਉਦੋਂ ਤੰਗ ਹੋ ਕੇ ਆਏ ਨੇ ਡੇਢ ਸਾਲ ਤੋਂ। ਇਹਦੇ ਨਾਲ ਕਿੰਨੀ ਵਾਰ ਤਾਂ ਇਹਨਾਂ ਦਾ ਜਿਹੜਾ ਪਹਿਲਾ ਮੰਤਰੀ ਸੀ, ਆਪਣਾ ਐਗਰੀਕਲਚਰ ਮਿਨਿਸਟਰ ਸੀ, ਜਿਹੜਾ ਮਸ਼ਹੂਰ ਹੋ ਗਿਆ ਸੀ ਕਿ ਉਹ ਸ਼ਾਮਲਾਟਾਂ ਦੇ ਇਨਕਰੋਚਮੈਂਟ ਖਤਮ ਕਰਾਉਂਦਾ ਕਰਾਉਂਦਾ ਚਲਿਆ ਗਿਆ ਧਾਲੀਵਾਲ, ਉਹ ਕਿੰਨੀ ਵਾਰ ਜਾ ਕੇ ਅਜੀ ਮੈਂ ਚਾਹੇ ਉਹ ਬਰਗਾੜੀ ਮੋਰਚੇ ਦੀ ਗੱਲ ਕਰ ਲਓ, ਚਾਹੇ ਕਿਸਾਨ ਮੋਰਚੇ ਦੀ ਗੱਲ ਕਰ ਲਓ, ਚਾਹੇ ਬੰਦੀ ਸਿੰਘਾਂ ਵਾਲੇ ਮੋਰਚੇ ਦੀ ਗੱਲ ਕਰ ਲਓ, ਚਾਹੇ ਕੋਟਕਪੂਰੇ ਵਾਲੇ ਮੋਰਚੇ ਦੀ ਗੱਲ ਕਰ ਲਓ, ਹਰ ਥਾਂ ਤੇ ਇਹਨਾਂ ਨੇ ਸਿਰਫ ਭਰੋਸਾ ਦਿੱਤਾ ਜੀ ਸਾਨੂੰ ਮਹੀਨਾ ਹੋਰ ਦੇ ਦਿਓ, ਸਾਨੂੰ ਦੋ ਮਹੀਨੇ ਹੋਰ ਦੇ ਦਿਓ, ਸਾਨੂੰ ਚੌਦਾਂ ਦਿਨ ਹੋਰ ਦੇ ਦਿਓ, ਸਾਨੂੰ ਆਹ ਕਰ ਲਓ। ਇਹਦੇ ਚੱਕਰ ਦੇ ਵਿੱਚ ਇਹਨਾਂ ਨੇ ਬਰਗਾੜੀ ਵਾਲਾ ਕੇਸ ਬਦਲ ਕੇ Chandigarh ਦੀ ਅਦਾਲਤ ਵਿੱਚ ਚਲਿਆ ਗਿਆ। ਜਿਸ ਤਰੀਕੇ ਨਾਲ ਸੌਦੇ ਸਾਧ ਦਾ ਕੇਸ ਬਾਹਰ ਚਲਾ ਗਿਆ, ਸੌਦਾ ਸਾਧ ਛੁੱਟ ਗਿਆ, ਪਰ ਉਹ ਤਾਂ ਹੋਰ ਕੰਮਾਂ ਦੇ ਵਿੱਚ ਜਿਹੜਾ ਆਪਣਾ ਪੱਤਰਕਾਰ ਦੀ ਮੌਤ ਤੇ ਕੁੜੀਆਂ ਦੇ ਰੇਪ ਕਰਨ ਵਾਲੇ ਦੇ ਵਿੱਚ ਸਜ਼ਾ ਕੱਟ ਰਿਹਾ। ਪਰ ਇਹ ਹਾਲਾਤ ਜਿਹੜੇ ਕੰਮ ਕਰ ਰਹੇ ਨੇ ਪੋਲੀਟੀਕਲੀ, ਇਹ ਚੰਗੇ ਨਹੀਂ ਹੈਗੇ Punjab ਲਈ। ਕਿਸਾਨਾਂ ਨੇ ਗੇੜਾ ਪਾ ਦੇਣਾ, ਸਰਕਾਰ ਦੇ ਕੋਲੇ ਇੰਨਾ ਚੱਕਰ ਨਹੀਂ ਹੈਗਾ ਕਿ ਕਿਸਾਨਾਂ ਦੇ ਨਾਲ ਮੱਥਾ ਲਾ ਸਕੇ, ਕਿਉਂਕਿ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ ਸੀ, ਪਰ ਉਹ ਉਹੀ ਕਿਸਾਨ ਆ ਜਿਹੜਾ ਗੁਰੂ ਨਾਨਕ ਦਾ Sikh ਆ। ਤੇ ਗੁਰੂ ਨਾਨਕ ਦੀ ਅਕੀਦਤ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਫੇਲ ਹੋਏ ਹੋ, ਤੁਸੀਂ ਬਰਗਾੜੀ ਮੋਰਚੇ ਨੂੰ ਇਨਸਾਫ ਨਹੀਂ ਦਵਾ ਸਕੇ, ਤੁਸੀਂ ਬੰਦੀ ਸਿੰਘਾਂ ਨੂੰ ਛੁਡਾ ਨਹੀਂ ਸਕੇ, ਤੁਸੀਂ ਕਿਸਾਨਾਂ ਨਾਲ ਉਹ ਜਦੋਂ ਸਾਰੀਆਂ ਫੋਰਸਾਂ ਇਕੱਠੀਆਂ ਹੋ ਜਾਣਗੀਆਂ ਨਾ, ਉਹ ਫੋਰਸਿਸ ਨੇ ਇਕੱਠੇ ਹੋ ਕੇ ਜਿਹੜਾ ਪ੍ਰਚੰਡ ਰੂਪ ਧਾਰਨ ਕਰਨਾ, ਇਹ ਮੁੱਖ ਮੰਤਰੀ Punjab ਲਈ ਕੋਈ ਸੁਖਾਵਾਂ ਨਹੀਂ ਹੈਗਾ। ਔਰ ਇਹਦਾ ਜਿਹੜਾ ਵਿਧਾਨ ਸਭਾ ਦੇ ਦਿਨ ਆ ਰਹੇ ਨੇ, ਉਹ ਦੋ ਦਿਨ ਦਾ ਜਿਹੜਾ ਕਾਰ ਵਿਹਾਰ ਆ, ਆਪਾਂ ਦੇਖ ਕੇ ਹੀ ਆਏ ਆ ਕੱਲ ਪੱਤਰਕਾਰ ਕੀ ਕਹਿ ਰਹੇ ਸੀ ਵੀ ਫਾਰਮੈਲਿਟੀਆਂ ਕਾਗਜ਼ ਪੂਰੇ ਕਰ ਰਹੇ ਨੇ, ਕਰ ਲੈਣ ਦਿਓ ਉਹਨਾਂ ਨੂੰ। ਸੋ ਇਹ ਕਾਗਜ਼ ਹੀ ਪੂਰੇ ਕਰਨ ਜੋਗੀ ਸਰਕਾਰ ਬਣਨੀ ਹੈ, ਇਹਨਾਂ ਨੇ ਕਰਨਾ ਕਰਾਉਣਾ Punjab ਦਾ ਕੁਛ ਨਹੀਂ ਹੈਗਾ। ਚਿੱਟਾ ਉਵੇਂ ਹੀ ਵਿਕ ਰਿਹਾ ਜੀ, ਮਾਈਨਿੰਗ ਉਵੇਂ ਚੱਲ ਰਹੀ ਆ, ਇਹ ਕਦੇ ਮੰਤਰੀ ਬਦਲ ਦਿੰਦੇ ਨੇ, ਕਦੇ ਕੁਛ ਕਰ ਦਿੰਦੇ ਨੇ, ਹੋਰ ਕੁਛ ਨਹੀਂ, ਕਦੇ ਮਨਪ੍ਰੀਤ ਬਾਦਲ ਦੇ ਉੱਤੇ ਕੇਸ ਪਾ ਦਿੰਦੇ ਨੇ। ਕਰਨ ਕਰਾਉਣ ਨੂੰ ਕੁਛ ਨਹੀਂ ਹੈਗਾ ਇਹਨਾਂ ਕੋਲੇ ਬਾਬਾ ਜੀ।